ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚੌਲਾਂ ਦੇ ਆਟੇ ਤੋਂ ਪਿੰਨੀਆਂ। ਇਹ ਜੀ ਆਪਾਂ ਨੇ ਆਟਾ ਲਿਆਂਦਾ ਸੀ ਚੌਲਾਂ ਦਾ। ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰੀਕੇ ਨਾਲ। ਥੋੜ੍ਹਾ ਥੋੜ੍ਹਾ ਘਿਓ ਪਾ ਕੇ ਇਹਨੂੰ ਆਪਾਂ ਭੁੰਨਾਂਗੇ ਆਟੇ ਨੂੰ ਸਲੋ ਅੱਗ 'ਤੇ। ਕੱਚਾ ਨਹੀਂ ਆਪਾਂ ਨੇ ਆਟਾ ਰੱਖਣਾ। ਇਹ 10 ਤੋਂ 12 ਮਿੰਟ ਤੱਕ ਆਪਾਂ ਇਹ ਆਟੇ ਨੂੰ ਭੁੰਨਣਾ ਆਪਾਂ। ਜਦੋਂ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ, ਫਿਰ ਆਪਣਾ ਆਟਾ ਇਹ ਭੁੰਨਿਆ ਹੋਊਗਾ। ਹਜੇ ਕੱਚਾ ਵਾ, ਚਿੱਟਾ ਦਿਖ ਰਿਹਾ ਵਾ। ਕੱਚੇ ਆਟੇ 'ਚ ਆਪਾਂ ਕੁਛ ਨਹੀਂ ਪਾਉਣਾ ਹਜੇ, ਇਕੱਲੇ ਆਟੇ ਨੂੰ ਹੀ ਆਪਾਂ ਇਹਨਾਂ ਨੂੰ ਭੁੰਨਣਾ। ਆ ਪਾਈਆ ਮੈਂ ਲੈ ਲਏ ਤਿਲ ਚਿੱਟੇ ਅਤੇ ਮਗਜ਼ ਅਤੇ ਅਖਰੋਟ। ਅਖਰੋਟ ਥੋੜ੍ਹੇ ਲਏ ਆ, ਪਾਈਆ ਪਾਈਆ ਦੋਨੇ ਚੀਜ਼ਾਂ ਲੈ ਲਈਆਂ, ਮਗਜ਼ ਅਤੇ ਤਿਲ ਚਿੱਟੇ। ਇਹਨੂੰ ਆਪਾਂ ਭੁੰਨ ਲਿਆ ਸੀਗਾ ਦੂਸਰੀ ਗੈਸ 'ਤੇ, ਤਿਲਾਂ ਨੂੰ ਅਤੇ ਮਗਜ਼ ਨੂੰ। ਇਹਨੂੰ ਆਪਾਂ ਮਿਕਸੀ ਕਰ ਲਵਾਂਗੇ। ਹੁਣ ਆਪਾਂ ਇੱਧਰ ਆਪਣੇ ਆਟਾ ਭੁੰਨ ਰਿਹਾ। ਇਹਦੇ ਲਈ ਆਪਾਂ ਨੂੰ ਦੁੱਧ ਚਾਹੀਦਾ, ਖੋਆ ਚਾਹੀਦਾ, ਇਹ ਵੀ ਮੈਂ ਘਰੇ ਹੀ ਬਣਾਇਆ ਦੁੱਧ ਤੋਂ। ਚੀਨੀ ਪੀਸੀ ਹੋਈ, ਚੀਨੀ ਵੀ ਘਰੇ ਪੀਸੀ ਹੈ ਮੈਨੇ। ਇਹ ਆਪਾਂ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ, ਆਟਾ, ਤਿਲ ਅਤੇ ਮਗਜ਼, ਤਿੰਨੇ ਚੀਜ਼ਾਂ ਆਪਾਂ ਦੂਸਰੀ ਕੜਾਹੀ 'ਚ ਪਾ ਲਈਆਂ ਸੀ। ਹੁਣ ਇਹ ਠੰਡਾ ਹੋ ਗਿਆ ਸਾਰਾ ਕੁਛ, ਇਹਦੇ ਵਿੱਚ ਚੀਨੀ ਪਾਤੀ। ਜੇ ਆਪਣਾ ਅੱਧਾ ਕਿੱਲੋ ਆਟਾ ਵਾ ਤਾਂ ਅੱਧਾ ਕਿੱਲੋ ਹੀ ਚੀਨੀ ਪਾ ਲਓ, ਕਿਉਂਕਿ ਦੂਸਰੀਆਂ ਚੀਜ਼ਾਂ ਵੀ ਪਈਆਂ ਨੇ। ਖੋਏ ਵਿੱਚ ਵੀ ਥੋੜ੍ਹੀ ਜਿਹੀ ਮਿਠਾਸ ਹੁੰਦੀ ਆ। ਦੁੱਧ ਪਾ ਲਿਆ ਥੋੜ੍ਹਾ, ਅੱਧਾ ਗਲਾਸ ਦੁੱਧ ਦਾ ਪਾਇਆ। ਇੰਨੀਆਂ ਕੁ ਗਿੱਲੇ ਹੋਣੇ ਚਾਹੀਦੀਆਂ ਨੇ। ਦੇਖੋ, ਖੋਆ ਵੀ ਮਿਕਸ ਹੋ ਗਿਆ, ਉਹਦੇ ਵਿੱਚ ਵੀ ਆਪਣੇ ਪਤਲਾ ਹੁੰਦਾ ਖੋਆ ਵੀ, ਸਖਤ ਨਹੀਂ ਸੀ, ਆਪਾਂ ਘਰੇ ਹੀ ਬਣਾਇਆ ਸੀ, ਇਸ ਕਰਕੇ ਤਾਜ਼ੇ ਖੋਏ ਵਿੱਚ ਵੀ ਉਹ ਵੀ ਵਿੱਚੇ ਪਾਤਾ ਆਪਾਂ ਨੇ। ਹੁਣ ਆਪਾਂ ਨਾ ਪਿੰਨੀਆਂ ਵੱਟ ਲਵਾਂਗੇ। ਦੇਖੋ, ਕਿੰਨੀਆਂ ਖੁਸ਼ਕ ਬਿਲਕੁਲ ਨਹੀਂ ਹੈਗੀਆਂ, ਨਰਮ ਨਰਮ ਇਹ ਆਟਾ ਬਣ ਕੇ ਆਪਣਾ ਤਿਆਰ ਹੋਇਆ। ਆਪਾਂ ਨੇ ਹੁਣ ਇਹ ਪਿੰਨੀਆਂ ਵੱਟ ਲੈਣੀਆਂ ਨੇ। ਆਪਾਂ ਜਿਹੜੀਆਂ ਤਿੰਨੇ ਚੀਜ਼ਾਂ ਪਾਈਆਂ ਨੇ, ਅਖਰੋਟ, ਮਗਜ਼ ਅਤੇ ਤਿਲ, ਤੁਸੀਂ ਆਪਣਾ ਹੋਰ ਵੀ ਡਰਾਈ ਫਰੂਟ ਪਾ ਸਕਦੇ ਹੋ।
ਤੁਸੀਂ ਇਹ ਘਰ ਵਿੱਚ ਬਣਾਇਓ ਆਪਣੇ, ਇੱਦਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਅਤੇ ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀਆਂ ਬਣੀਆਂ। ਇਹਦੇ ਵਿੱਚ ਲੋਕੀ ਕਈ ਸ਼ੱਕਰ ਵੀ ਪਾ ਲੈਂਦੇ ਆ, ਪਰ ਬੂਰਾ ਖੰਡ ਜਿਹੜੀ ਹੁੰਦੀ ਆ, ਖੰਡ ਜਿਹੜੀ ਪੀਸੀ ਹੁੰਦੀ ਉਹੀ ਇਹਦੇ ਵਿੱਚ ਪਾਉਣੀ ਚਾਹੀਦੀ ਆ, ਨਹੀਂ ਤਾਂ ਫਿਰ ਸਰਕ ਸਰਕ ਜਿਹੀਆਂ ਪਿੰਨੀਆਂ ਕਰ ਦਿੰਦੇ। ਦੇਖੋ ਜੀ, ਕਿੰਨੀਆਂ ਵਧੀਆ ਕਲਰ ਆਇਆ ਤਿਲਾਂ ਵਾਲੀਆਂ ਖੋਏ ਦੀਆਂ ਪਿੰਨੀਆਂ। ਵਿੱਚ ਖੋਆ ਵੀ ਪੈ ਗਿਆ, ਡਰਾਈ ਫਰੂਟ ਵੀ ਪੈ ਗਏ, ਤਿਲ ਵੀ ਪੈ ਗਏ। ਤੁਸੀਂ ਇਹ ਸਾਰੇ ਪਾ ਕੇ ਬਣਾਓ। ਸਤਿ ਸ਼੍ਰੀ ਅਕਾਲ।